ਹਾਂਜੀ ਬਾਈ, ਆਹ ਹੈਗੇ ਬਾਬੇ Gurdev Sri Sri Ravi Shankar ji. ਇਹ ਆ ਗਏ ਆ ਬਠਿੰਡੇ ਦੀਆਂ ਝੀਲਾਂ। ਸਾਨੂੰ ਰੋਟੀ ਪਾਣੀ ਦੇ, ਅਸੀਂ ਰੋਟੀ ਪਾਣੀ। ਲਓ ਇੱਥੋਂ ਬਾਈ ਆਪਾਂ ਨੂੰ ਲੰਘਾਤਾ ਬਾਈਆਂ ਨੇ, ਕਿਉਂਕਿ ਜਾਣ ਪਛਾਣ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਅਸੀਂ ਚੱਲੇ ਆਂ ਬਠਿੰਡੇ ਤੇ ਬਠਿੰਡੇ ਅੱਜ ਹੈਗਾ ਪ੍ਰੋਗਰਾਮ ਪੰਜ ਤੋਂ ਸੱਤ ਵਜੇ ਤੱਕ ਤੇ ਅੱਜ ਆਪਾਂ ਤੁਹਾਨੂੰ ਪ੍ਰੋਗਰਾਮ ਦਿਖਾਉਣਾ ਵਾ। ਤੇ ਇਸ ਵਕਤ ਆਪਾਂ ਖੜੇ ਆਂ ਫਰੀਦਕੋਟ ਤੇ ਫਰੀਦਕੋਟ ਤੋਂ ਆਪਾਂ ਜਾਣਾ ਬਠਿੰਡੇ ਨੂੰ ਤੇ ਤਕਰੀਬਨ ਜਿਹੜਾ ਟਾਈਮ ਹੋ ਗਿਆ ਤਿੰਨ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਆਪਾਂ ਨੂੰ ਇੱਥੋਂ ਘੰਟਾ ਕੁ ਲੱਗ ਜੂਗਾ ਜਾਣ ਤੇ, ਕਿਉਂਕਿ ਆਪਾਂ ਬਾਹਲੀ ਤੇਜ਼ੀ ਨਹੀਂ ਕਰਨੀ। ਇਹ ਹੈਗਾ ਫਰੀਦਕੋਟ ਵਾਲਾ ਜਿਹੜਾ ਸ਼ਹੀਦ ਕਰਨਲ ਅਭਜੀਤ ਸਿੰਘ ਸੇਖੋਂ ਵੀਰ ਚੱਕਰ ਚੌਂਕ ਆ ਤੇ ਸਾਹਮਣੇ ਇਹਦੇ ਬੱਸ ਸਟੈਂਡ ਆ ਤੇ ਇੱਥੋਂ ਆਪਾਂ ਹੁਣ ਜਿਹੜਾ ਵੱਡੇ ਰੋਡ ਤੇ ਜਾਵਾਂਗੇ, ਨੈਸ਼ਨਲ ਹਾਈਵੇ ਜਿਹੜਾ ਚੁਰੰਜਾ। ਇਹ ਆ ਗਿਆ ਬਠਿੰਡੇ ਵਾਲਾ ਟੂਲ ਜਿਹੜਾ ਜੀਤੇ ਪਿੰਡ ਦੇ ਵਿੱਚ ਬਣਿਆ ਹੋਇਆ ਵਾ ਤੇ ਇਸ ਤੋਂ ਅੱਗੇ ਆਊਗਾ ਗੋਨਿਆਣਾ ਮੰਡੀ ਤੇ ਤਕਰੀਬਨ ਇੱਥੋਂ ਜਿਹੜਾ ਵੀਹ ਕੁ ਕਿਲੋਮੀਟਰ ਰਹਿ ਗਿਆ ਬਠਿੰਡਾ। ਇਹ ਆ ਗਏ ਆ ਬਠਿੰਡੇ ਦੀਆਂ ਝੀਲਾਂ ਤੇ ਨਾਲ ਹੀ ਇਹ ਹੈਗਾ ਤੇ ਸਾਹਮਣੇ ਥਰਮਲ ਪਲਾਂਟ। ਇਹ ਆ ਗਿਆ ਬਠਿੰਡੇ ਦਾ ਹਨੂਮਾਨ ਚੌਂਕ ਤੇ ਇਹਦੇ ਨਾਲ ਹੀ ਇਧਰ ਚੜ੍ਹਦੇ ਵਾਲੇ ਪਾਸੇ ਖੱਬੇ ਹੱਥ ਜਿਹੜਾ ਸਟੇਡੀਅਮ ਬਣਿਆ ਹੋਇਆ ਵਾ। ਅੱਜ ਹੈਗੀ ਉਮੰਗ ਸਤਸੰਗ Gurdev Sri Sri Ravi Shankar ji ਤੇ ਉਹਨਾਂ ਨੇ ਅੱਜ ਜਿਹੜਾ ਇੱਥੇ ਆਉਣਾ ਤੇ ਕਿਉਂਕਿ ਬਾਨਵੇਂ ਦੇਸ਼ਾਂ ਦੇ ਵਿੱਚ, ਇੱਕ ਸੌ ਬਾਨਵੇਂ ਦੇਸ਼ਾਂ ਦੇ ਵਿੱਚ ਜਿਹੜੇ ਉਹਨਾਂ ਦੀ ਇਹ ਸਤਸੰਗ ਚੱਲਦੀ ਆ ਤੇ ਯੋਗਾ ਵੀ ਕਰਵਾਉਂਦੇ ਆ ਤੇ ਇੱਥੇ ਆਪਣੀ ਅੱਜ ਲੱਗੀ ਆ ਡਿਊਟੀ ਬਠਿੰਡੇ ਸ਼ਹਿਰ ਦੇ ਵਿੱਚ ਤੇ ਲੋਕ ਜਿਹੜੇ ਪਹੁੰਚਣੇ ਸ਼ੁਰੂ ਹੋ ਗਿਆ, ਕਿਉਂਕਿ ਇਹ ਪ੍ਰੋਗਰਾਮ ਜਿਹੜਾ ਪੰਜ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਦੋ ਘੰਟੇ ਜਿਹੜਾ ਚੱਲਣਾ ਵਾ। ਪੁਲਿਸ ਦੀ ਸਿਕਿਉਰਿਟੀ ਬਹੁਤ ਜਿਹੜੀ ਟਾਈਟ ਕੀਤੀ ਹੋਈ ਆ। ਫਾਇਰ ਬ੍ਰਿਗੇਡ ਦੀ ਗੱਡੀ ਤਾਂ ਮੈਨੂੰ ਲੱਗਦਾ ਅੰਦਰ ਜਾਊਗੀ, ਅਸੀਂ ਵੇਖਦੇ ਦਾ ਜਿਹਾ ਲੱਗ ਗਿਆ ਤਾਂ ਅਸੀਂ ਵੀ ਲੰਘਾ ਲੈਣੀ ਅੰਦਰ ਹੀ ਮਗਰ ਹੀ ਇਹਨਾਂ ਦੇ, ਪਰ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਨੂੰ ਜਾਣ ਦੇਣਗੇ ਅੰਦਰ। ਲਓ ਬਾਈ, ਅਸੀਂ ਬਿਲਕੁਲ ਜਿਹੜੇ ਗਰਾਊਂਡ ਦੇ ਮਗਰਲੇ ਪਾਸੇ ਆ ਗਏ ਆ ਇੱਥੇ। ਲਓ ਬਈ, ਸਾਡੇ ਸਮਾਜ ਚੇਤਨਾ ਚੈਰੀਟੇਬਲ ਸੁਸਾਇਟੀ ਨੇ ਜਿਹੜੀ ਇੱਥੇ ਦਵਾਈਆਂ ਵੰਡਣੀਆਂ ਤੇ ਇਸੇ ਕਰਕੇ ਇੱਥੇ ਐਂਬੂਲੈਂਸ ਲਾਤੀ ਸੀ ਤੇ ਪੋਸਟਰ ਜਿਹੜਾ ਲਾਤਾ ਸੀਗਾ ਤੇ ਇਧਰਲੇ ਪਾਸੇ ਗਰਾਊਂਡ ਹੈਗਾ ਸਾਹਮਣੇ, ਸਿਕਿਉਰਿਟੀ ਸਾਰੀ ਲੱਗੀ ਵੀ ਆ ਤੇ ਲੋਕ ਜਿਹੜੇ ਆਉਣੇ ਸ਼ੁਰੂ ਹੋ ਗਏ ਆ। ਲਓ ਜੀ, ਬਾਬਿਆਂ ਦੀ ਜਿਹੜੀ ਸੰਗਤ ਆ ਜਿਹੜੇ ਉਹ ਜੱਥਿਆਂ 'ਚ ਪਹੁੰਚ ਰਹੀ ਆ। ਇਧਰ ਸਾਡੇ ਡਾਕਟਰ ਸਾਹਿਬਾਨ ਨੇ ਜਿਹੜੀ ਕਰਤੀ ਹੈ ਦਵਾਈ ਦੀ ਸੇਵਾ ਸ਼ੁਰੂ। ਉਧਰ ਸਾਡੇ ਬੰਦੇ ਫਸੇ ਖੜੇ ਆ, ਗੱਡੀ ਨਹੀਂ ਆਉਂਦੀ, ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ।
ਉਧਰ ਸਾਹਮਣੇ ਪਾਸੇ ਹੈਗੀ ਆ ਡਬਲ ਵੀ ਆਈ ਪੀ ਜਿਹੜੀ ਪਾਰਕਿੰਗ ਆ, ਤੇ ਇਧਰਲੇ ਪਾਸੇ ਜਿਹੜੀ ਪੁਲਿਸ ਵਾਲਿਆਂ ਦੀ ਗੱਡੀ ਖੜੀ ਆ, ਤੇ ਸਾਹਮਣੇ ਲੱਗਿਆ ਹੋਇਆ ਲੰਗਰ, ਤੇ ਇਧਰਲੇ ਪਾਸੇ ਹੈਗਾ ਅੱਠ ਨੰਬਰ ਗੇਟ, ਤੇ ਇੱਕ ਦੋ ਤਿੰਨ ਚਾਰ ਪੰਜ ਛੇ ਜਿਹਨੇ ਉਹ ਗੇਟ ਹੈਗੇ ਉਧਰਲੀ ਸਾਈਡ। ਤੇ ਲੋਕ ਜਿਹੜੇ ਆਉਣੇ ਸ਼ੁਰੂ ਹੋ ਗਏ ਆ। ਇਧਰਲੇ ਪਾਸੇ ਜਿਹੜੀ ਆਪਣੀ ਗੱਡੀ ਖੜੀ ਹੋਈ ਆ। ਹਾਂਜੀ ਬਾਈ, ਆਹ ਹੈਗੇ ਬਾਬੇ Gurdev Sri Sri Ravi Shankar ji, ਤੇ ਇਹਨਾਂ ਦਾ ਜਿਹੜਾ ਪੰਜ ਤੋਂ ਅੱਠ ਵਜੇ ਦਾ ਟਾਈਮ ਆ। ਤੇ ਆਪਾਂ ਨੂੰ ਜਿਹੜਾ ਵੀ ਆਈ ਪੀ ਪਾਸ ਮਿਲ ਗਿਆ, ਆਹ ਵੇਖੋ ਲਿਖਿਆ ਨਾ ਵੀ ਆਈ ਪੀ ਪਾਸ। ਤੇ ਵੈਸੇ ਅਸੀਂ ਇਹ ਦਵਾਈਆਂ ਵੰਡ ਕੇ ਤੇ ਫੇਰ ਜਾਵਾਂਗੇ ਅੰਦਰ। ਪੰਦਰਾਂ ਵੀਹ ਮਿੰਟ ਅਸੀਂ ਕਰਾਂਗੇ ਮਨੋਰੰਜਨ, ਫਿਰ ਜਾ ਕੇ ਵੀ ਕੀ ਉੱਥੇ ਹੱਲਾ ਬੋਲਦੇ ਆ। ਵੇਖੋ ਬਾਈ, ਲ- ਬਾਬੇ ਨੂੰ ਵੇਖਣ ਵਾਸਤੇ ਜਾਂ ਬਾਬੇ ਦੇ ਸ਼ਰਧਾਲੂ ਵੇਖ ਕੇ ਆਉਂਦੇ ਆ ਨਾ ਟੋਪੀਆਂ ਲੈ ਲੈ ਕੇ, ਕਿਉਂਕਿ ਬਾਬੇ ਨੇ ਕਾਫੀ ਟਾਈਮ ਬਾਅਦ ਜਿਹੜਾ ਪੰਜਾਬ ਚ ਆਉਣਾ ਵਾ। ਆਹ ਹੈਗਾ ਗਰਾਊਂਡ ਬਠਿੰਡੇ ਦਾ, ਤੇ ਬਾਬਾ ਬੋਲੀ ਜਾਂਦਾ ਵਾ ਸਕਰੀਨ ਦੇ ਵਿੱਚ, ਹੁਣ ਤੁਹਾਨੂੰ ਦਿਸਣਾ ਨਹੀਂਗਾ। ਸਾਨੂੰ ਰੋਟੀ ਪਾਣੀ ਦੀ, ਅਸੀਂ ਰੋਟੀ ਪਾਣੀ ਲੱਭਦੇ, ਕਿਉਂਕਿ ਬਾਬੇ ਦੇ ਸਮਝ ਬਾਹਰ ਹੋਣਾ ਸਾਡਾ ਕੰਮ। ਇੱਥੇ ਕਿੰਨੇ ਰਹਿਣੇ ਫਲਾਵਰ ਆ ਕੀ ਆ?
ਹਾਂਜੀ ਬਾਈ ਜੀ,
ਅੱਛਾ, ਰੈੱਡ ਕਰਾਸ ਵਾਲੀ।
ਇੱਕ ਤਾਂ ਆਪਣਾ ਬਾਈ ਜੀ ਮੇਲਾ ਹੈ, ਅ, ਫੁੱਲਾਂ ਦਾ ਮੇਲਾ ਹੈ ਰੋਜ਼ ਗਾਰਡਨ 'ਚ ਅੱਠ ਤੇ ਨੌ ਮਾਰਚ ਦਾ। ਇਹ ਤੀਸਰਾ ਮੇਲਾ ਕਰਾ ਰਹੇ ਹਾਂ ਆਪਾਂ।
ਅੱਛਾ ਜੀ,
ਰਿਕਾਰਡਿੰਗ ਕਰ ਰਹੇ ਹਾਂ?
ਕੋਈ ਨੀ ਕੋਈ ਨੀ ਕੋਈ ਨੀ, ਦੱਸੋ।
ਇਹ ਤੀਸਰਾ ਮੇਲਾ ਕਰਾ ਰਹੇ ਹਾਂ ਜੀ, ਜਿਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਵੈਰਾਈਟੀਆਂ ਦੇ ਫੁੱਲ ਦੇਖਣ ਨੂੰ ਮਿਲਣਗੇ, ਤਰ੍ਹਾਂ ਤਰ੍ਹਾਂ ਦੇ ਫੁੱਲ ਦੇਖਣ ਨੂੰ ਮਿਲਣਗੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਅ, ਬੱਚਿਆਂ ਦੇ ਕੰਪੀਟੀਸ਼ਨ ਵੀ ਕਰਵਾਏ ਜਾਣਗੇ,
ਅੱਛਾ,
ਪੇਂਟਿੰਗ ਮੁਕਾਬਲੇ ਹੈ ਤੇ ਡਰੈਸ ਮੁਕਾਬਲੇ ਵੀ ਹੋਣਗੇ, ਮੁਕਾਬਲੇ ਵੀ ਹੋਣਗੇ।
ਹਾਂਜੀ ਹਾਂਜੀ, ਠੀਕ ਹੈ, ਯਾਨੀ ਕਿ ਮੇਲਾ ਫੁੱਲਾਂ ਦਾ ਹੀ ਆ ਨਾ ਮੇਨ।
ਹਾਂਜੀ, ਮੇਲਾ ਫੁੱਲਾਂ ਦਾ।
ਓਕੇ, ਇੱਥੇ ਵੇਹਣੇ ਮੈਂ ਤਾਂ ਨਰੈਣ ਕੀ ਆ, ਸਾਡਾ ਤਾਂ ਕੰਮ ਹੀ ਇਹ ਆ ਨਾ ਵੀ। ਕੀ ਆ ਇਹ? ਪਾਣੀ ਆ, ਦਵਾਈਆਂ ਯਾਰ। ਨਹੀਂ ਨਹੀਂ, ਦਵਾਈਆਂ ਨਹੀਂ, ਹਾਂ ਦੇ- ਦੇਸੀ ਘਿਓ।
ਦੇਸੀ ਘਿਓ ਬਈ।
ਹਾਂ ਠੀਕ ਆ, ਇੱਥੇ ਤੇ ਦੇਸੀ ਘਿਓ ਸੀਗਾ, ਇੱਥੇ ਵੀ ਦਵਾਈਆਂ ਹੀ ਪਈਆਂ ਨਰੈਣ। ਕੁਰਸੀਆਂ ਵਾਹਵਾ ਖਾਲੀ ਪਈਆਂ ਨਾ। ਸਟੇਜ ਤਾਂ ਬਹੁਤ ਤਗੜੀ ਬਣਾਈ ਸੀ ਪਰ ਹਨਾ ਖਾਲੀ ਪਿਆ ਇਧਰਲੇ ਪਾਸੇ ਹਨਾ। ਅਸੀਂ ਹੁਣ ਬਾਬਾ ਜੀ ਦੀ ਕਥਾ ਸੁਣ ਲਈ ਸੀ, ਆ ਸਾਡੇ ਨੰਬਰਦਾਰ ਸਾਹਿਬ ਨੇ ਵੀ ਸੁਣ ਲਈ ਸੀ ਕਥਾ।
ਅਸੀਂ ਹੁਣ ਰਵਾਨਗੀ ਕਰਨ ਲੱਗੇ ਹਾਂ ਮਹਾਦੇਵ
Gurdev Sri Sri Ravi Shankar ji ਤੇ ਹਾਂ, ਤੇ ਇਹਨਾਂ ਨੇ ਕਥਾ ਸੁਣ ਲਈ ਸੀ ਤੇ ਸਾਰੇ ਜਾ ਰਹੇ ਆ।
ਮਹਾਦੇਵ। ਹੁਣ ਸਾਰੀ ਸੰਗਤ ਚੱਲੀ ਹੈ।
ਤੇ ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।